ਸੋ ਵੀ ਪਾਸੇ ਪ੍ਰੈਸਮਨ ਕੋਲ ਜੀ ਜਿੰਨਾ ਕਿ ਇਹ ਸਰੁੰਦਰ ਨਾਥ ਦਾ ਵਿਅਕਤੀ ਹੈ ਜੋ ਹੀ ਇਜ਼ ਅ ਹਾਰਡਨ ਕ੍ਰਿਮੀਨਲ 15 ਕੇਸ ਜਿਹੜੇ ਤੇ ਰਜਿਸਟਰਡ ਹੈ ਸਬ ਕੇਸ ਜਿਹੜੇ ਹੈ 307 ਦੇ ਇਹਦਾ ਪਿੱਛੇ ਤੇ ਪਿੱਛੇ 3-4 ਮਹੀਨਿਆਂ ਤੋਂ ਪੁਲਿਸ ਮੁੱਖ ਪੁਲਿਸ ਸਾਡੀ ਗਿਰਿੰਦਰ ਤੇ ਲੱਗੀ ਹੋਈ ਸੀਗੀ 2-2 ਮਹੀਨੇ ਤੋਂ ਇਹ ਫਰਾਰ ਸੀਗਾ ਬਾਹਰ ਦੇ ਸਟੇਟ ਚ ਲੈ ਰਿਆ ਸੀ ਤੇ ਪੀਓ ਹੈ ਤਿੰਨ ਪਰਚਿਆਂ ਚ ਜਿਹੜਾ ਪਾਣਾ ਇੱਕ ਕੈਟੇਗਰੀ ਹੈ ਗੈਂਗਸਟਰ ਹੈ ਉਹਦਾ ਵੀ ਵੈਰੀ ਕਲੋਜ਼ ਅਸੋਸੀਏਟ ਹੈ ਉਦੇ ਜਿਹੜੇ ਅ ਕ੍ਰਾਈਮ ਸੋਸ਼ਲ ਕਾਮਪਾਨ ਭਾਰਤ ਜਿਹੜੇ ਹਨ ਉਹ ਇਹ ਕਰਦਾ ਸੀ ਮਰਡਰ ਐਕਸਟਰਸ਼ਨ 307 ਦੇ 7 7 ਕੇਸ ਤੇ ਰੀਸੈਂਟਲੀ ਪਿਛਲੇ 4-5 ਮਹੀਨੇ ਤੋਂ ਛੋਟੇ ਮੋਟੇ ਐਕਸਟਰਸ਼ਨ ਇਹ ਕਰ ਰਿਹਾ ਸੀ ਕਿ ਜਿਵੇਂ ਟੈਕਸੀ ਸਟੈਂਡ ਵਾਲੇ ਥਾ ਬਾਅਰਨਰ ਹੋ ਗਏ ਟਾਈ ਬਸ ਓਪਰੇਟਰਸ ਹੋ ਗਏ ਮਨਾਲ ਐਕਸਟਰਸ਼ਨ ਕਰਦਾ ਸੀ ਤੇ ਇਹ ਪੁਲਿਸ ਮੇਚ ਆ ਗਿਆ ਜੀ ਵੈਪਨ ਕੰਟਰੀਮੈਂਟ ਬਟਨਿੰਦਸ ਤੋਂ ਬਰਾਮਦ ਹੋਈਆਂ ਅਲੱਗ-ਅਲੱਗ ਜਿਹਾਣ ਤੇ ਨਸ਼ਾ ਕਰਨਦਾਰੀ ਆਦੀ ਇਹਨਾਂ ਵੱਲੋਂ ਛੋਟੇ-ਮੋਟੇ ਤਸਕਰੀ ਦੀ ਕੀਤੀ ਹੈ 260 ਗ੍ਰਾਮ ਹਿਰਨ ਵੀ ਬਰਾਮਦ ਹੋਈ ਹੈ ਬੇਸ਼ੱਕ ਇਹ ਤਾਂ ਸਿਰਫ ਇਹ ਐਮਪੀ ਤੋਂ ਰੂਟ ਹੋਇਆ ਕਰਦੀ ਫਿਰ ਇਤਨਾ ਦੇ ਤਿਲ ਕੇਸਿਸ ਤੋਂ ਲਿਆ ਪੇਗੜੀ ਕਿ ਕਿ ਕੇਸਿਸ ਇਹ ਇਧਰ ਵੀ ਜੰਦਗੀ ਤੇ ਸਰ ਜੀ ਅਰਮਣ ਸਰ ਜੀ ਇਹ ਮਚਾ ਕੇ ਰੱਖੀ ਹੋਈ ਸੀ ਜੀ ਸ੍ਰੀਕਪ ਤੁਸਨਾ ਮਰੋ ਪਾਣਾ ਪਾਣਾ ਕਿ ਪਾਣਾ ਹੈ ਪੂਰਾ ਨਾਮ ਪਾਣਾ Pana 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 ne, ne. Pana se Pana Pana ne. Pana se. Pana se. Pana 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 Pana